ਸਰ, ਜਿਵੇਂ ਤੁਸੀਂ ਇਸ਼ਾਰਾ ਮਾਰਿਆ ਟੈਕਸੀ ਦਾ, ਟੈਕਸੀ ਦੀ ਸਪੀਡ ਕਿੰਨੀ ਸੀਗੀ?
76 ਸਰ, 76।
70? 76।
ਹਾਂਜੀ।
ਤੇ ਹੁਣ ਇਹਦਾ ਚਲਾਨ ਕੀਤਾ ਜਾਵੇਗਾ?
ਬਿਲਕੁਲ ਜੀ।
ਇਹ ਕਿੰਨੇ ਦਾ ਚਲਾਨ?
ਜੇਕਰ ਇਹ ਡੇਂਜਰ ਡਰਾਈਵ ਨਾਲ ਲੱਗਦੀ ਹੈ, ਇਹਦੇ ਡਾਕੂਮੈਂਟ ਪਹਿਲਾਂ ਚੈੱਕ ਕੀਤੇ ਜਾਂਦੇ ਨੇ ਜਦੋਂ ਆਪਾਂ ਨੰਬਰ ਪਾਉਂਦੇ ਇਹਦੇ ਵਿੱਚ, ਤੇ ਇਹਦੇ ਸਾਰਾ ਬਾਇਓਡਾਟਾ ਜਿਹੜਾ ਆ ਗੱਡੀ ਦਾ, ਵੀ ਇਹਦਾ ਕੋਈ ਪੋਲਿਊਸ਼ਨ, ਕੁਝ ਵੀ ਡਾਕੂਮੈਂਟ ਜੇ ਮਿਸਪਲੇਸ ਹੋਇਆ ਆ, ਉਹਦਾ ਫਾਈਨ ਉਹਨੂੰ ਨੋਟ ਕਰਾਈਦਾ ਬੰਦੇ ਨੂੰ, ਅਗਲੇ ਨੂੰ, ਵੀ ਸਾਰਾ ਤੁਹਾਡੀ ਇੰਸ਼ੋਰੈਂਸ ਖਤਮ ਆ, ਪੋਲਿਊਸ਼ਨ ਖਤਮ ਆ, ਠੀਕ ਹੈ, ਉਹਨੂੰ ਅਵੇਅਰ ਕਰੀਦਾ। ਤੇ ਇਹਦਾ ਜਿਹੜਾ ਮੌਕੇ ਤੇ ਚਲਾਨ ਜਿਹੜਾ ਉਹ ਅਸੀਂ 1000 ਰੁਪਏ ਕਰੀਦਾ।
ਮੌਕੇ ਦਾ 1000?
ਹਾਂਜੀ।
ਆਨਲਾਈਨ ਚਲਾਨ ਵੀ ਹੁੰਦਾ ਜਾਂ ਸਿਰਫ ਕੈਸ਼ ਹੀ ਹੁੰਦਾ?
ਜਿਹੜਾ ਜਿੱਦਾਂ ਨਹੀਂ, ਕੈਸ਼ ਨਹੀਂ ਹੈਗਾ, ਆਨਲਾਈਨ ਹੀ ਹੈ, ਕਿਉਂਕਿ ਸਰਕਾਰੀ ਐਪ ਹੈ ਇਹ, ਇਹ ਮਸ਼ੀਨ ਜਿਹੜੀ ਸਰਕਾਰੀ ਆ, ਇਹਦੇ 'ਚ ਡਾਇਰੈਕਟ ਗੂਗਲ ਪੇ ਦੇ ਨਾਲ ਜਾਂ ਕਿਸੇ ਵੀ ਪੇਟੀਐਮ ਦੇ ਥਰੂ ਤੁਸੀਂ ਕਰ ਸਕਦੇ ਹੋ। ਹਾਂਜੀ।
ਸਪੀਡ ਲਿਮਿਟ ਕਿੰਨੀ ਹੈ, ਇੱਕ ਵਾਰੀ ਦੁਬਾਰਾ ਦੱਸ ਦੋਗੇ?
60, 60 ਦੀ ਲਿਮਟ ਆ। 65 ਤੱਕ ਜਿਹੜੀ ਆ, ਉਹ ਸਾਡੇ ਵੱਲੋਂ ਜਿਹੜੇ ਮਾਨਯੋਗ ਸੀਪੀ ਸਾਹਿਬ ਨੇ ਤੇ ਸਾਡੇ ਮਾਨਯੋਗ ਐਸਪੀ ਟ੍ਰੈਫਿਕ ਨੇ, ਉਹਨਾਂ ਦੇ ਹੁਕਮ ਆ ਵੀ 65 ਤੱਕ ਤੁਸੀਂ ਨਹੀਂ ਰੋਕਣਾ, ਵੀ ਇਹਦੀ ਉੱਪਰ ਥੱਲੇ 5-7 ਪੁਆਇੰਟ ਜਿਹੜੇ ਉੱਪਰ ਹੋ ਜਾਂਦੇ ਨੇ, ਫਿਰ ਵੀ ਅਸੀਂ ਚਲੋ 70 ਤੱਕ ਅਸੀਂ ਨਹੀਂ ਰੋਕਦੇ, ਵੀ 70 ਤੱਕ ਛੱਡ ਦਈਦਾ।